ਨਾ ਸਮਝ ਹਾਂ ਅਸੀਂ, ਗੱਲ ਕਰਦੇ ਸਮਝਾਂ ਦੀ। ਭਾਵੇਂ ਲੱਖ ਸਿਆਣੇ ਹੋ ਜਾਈਏ, ਪਰ ਸਮਝ ਨਹੀਂ ਪੈਣੀ ਉਹ ਗੁਰੂ ਦੀਆਂ ਰਮਜ਼ਾਂ ਕੀ, ਉਹ ਗੁਰੂ ਦੀਆਂ ਰਮਜ਼ਾਂ ਕੀ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਪਣੇ ਧਰਮ ਤੇ ਖੜ੍ਹੇ ਸੀ, ਨਾਲੇ ਉਹ ਸੁੱਚੇ ਤੇ ਸੱਚੇ ਸੀ। ਮਾੜੀ ਮੋਟੀ ਗੱਲ ਥੋੜ੍ਹੀ ਸੀ, ਉਹ ਗੁਰੂ ਕਲਗੀਧਰ ਗੋਬਿੰਦ ਸਿੰਘ ਦੇ ਬੱਚੇ ਸੀ। ਬੱਚਿਆਂ ਨੂੰ ਭਾਵੇਂ ਤੁਸੀਂ ਸਾਰੀ ਦੁਨੀਆ ਘੁਮਾ ਦਿਓ, ਜ਼ਿਆਦੇ ਨਹੀਂ ਪਰ ਇੱਕ ਵਾਰੀ ਤਾਂ ਧਰਤੀ ਫਤਿਹਗੜ੍ਹ ਸਾਹਿਬ ਦੀ ਦਿਖਾ ਦਿਓ, ਫਤਿਹਗੜ੍ਹ ਸਾਹਿਬ ਦੀ ਦਿਖਾ ਦਿਓ। ਨਮਨ ਕਰ ਆਇਓ ਧਰਤੀ ਉਹ ਲਾਸਾਨੀ ਨੂੰ, ਦੇਖਿਓ ਵੀਰੋ ਕਿਤੇ ਭੁੱਲ ਨਾ ਜਾਇਓ ਬਾਬਿਆਂ ਦੀ ਉਹ ਕੁਰਬਾਨੀ ਨੂੰ। ਪਿਤਾ ਦਸ਼ਮੇਸ਼ ਨੇ ਯੁੱਧ ਕਈ ਲੜੇ ਸੀ, ਮਾੜੀ ਮੋਟੀ ਗੱਲ ਥੋੜ੍ਹੀ ਸੀ। ਔਰੰਗਜ਼ੇਬ ਦੀਆਂ ਅੱਖਾਂ 'ਚ ਗੁਰੂ ਦੇ ਲਾਲ ਅੱਖਾਂ ਪਾ ਕੇ ਖੜ੍ਹੇ ਸੀ, ਅੱਖਾਂ ਪਾ ਕੇ ਖੜ੍ਹੇ ਸੀ।